ਦਿੱਕਤਾਂ ਦੇ ਮਾਮਲੇ ਵਿੱਚ ਅੰਮ੍ਰਿਤਸਰ ਦਾ ਹਾਊਸਿੰਗ ਬੋਰਡ ਇਲਾਕਾ ਅਕਸਰ ਸੁਰਖੀਆਂ ਵਿੱਚ ਰਹਿੰਦਾ ਹੈ, ਜੋ ਪੁੱਡਾ ਦੇ ਹੇਠ ਆਉਂਦਾ ਹੈ। ਇਲਾਕਾ ਵਾਸੀ ਪਰੇਸ਼ਾਨ ਹਨ ਕਿਉਂਕਿ ਕਿਸੇ ਵੀ ਤਰ੍ਹਾਂ ਦੀ ਸਹੂਲਤ ਇਹਨਾਂ ਨੂੰ ਨਹੀਂ ਮਿਲਦੀ, ਜਿਸ ਵਿੱਚ ਮੁੱਖ ਸੜਕਾਂ, ਬਿਜਲੀ ਦੇ ਖੰਭੇ ਅਤੇ ਲੱਗੇ ਹੋਏ ਕੂੜੇ ਦੇ ਢੇਰ ਹਨ। ਇਲਾਕਾ ਵਾਸੀਆਂ ਨੇ ਆਪਣੀਆਂ ਮੁਸ਼ਕਲਾਂ ਸਾਡੀ ਟੀਮ ਨਾਲ ਸਾਂਝੀਆਂ ਕੀਤੀਆਂ।
ਅੰਮ੍ਰਿਤਸਰ ਦਾ ਇੱਕ ਪੌਸ਼ ਇਲਾਕਾ ਰਣਜੀਤ ਐਵਨਿਊ ਔਰ ਰਣਜੀਤ ਐਵਨਿਊ ਦੇ ਨਾਲ ਲੱਗਦਾ ਹਾਊਸਿੰਗ ਬੋਰਡ। ਹਾਊਸਿੰਗ ਬੋਰਡ ਦੇ ਵਿੱਚ ਅਸੀਂ ਪਹਿਲੇ ਵੀ ਕਵਰ ਕੀਤਾ ਹੈ ਕਿ ਕੁਝ ਕਾਲੋਨੀ ਦੀ ਬਣਾਵਟ ਜਿਹੜੀ ਹੈਗੀ ਉਸ ਤਰ੍ਹਾਂ ਦੀ ਹੈ ਕਿ ਨਿਗਲੈਕਟਡ ਜਿਹੀ ਵੀ ਕਈ ਵਾਰ ਫੀਲ ਹੁੰਦੀ ਹੈ। ਇੱਥੋਂ ਦੇ ਰੈਜ਼ੀਡੈਂਟ ਸਾਡੇ ਨਾਲ ਹੈਗੇ ਨੇ ਔਰ ਦਿੱਕਤਾਂ ਕੀ ਇਹਨਾਂ ਨੂੰ ਆ ਰਹੀਆਂ ਨੇ ਇਸ ਵੇਲੇ, ਅਸੀਂ ਉਹਨਾਂ ਦੀ ਜ਼ਬਾਨੀ ਹੀ ਸੁਣਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਆਪਣੀ ਇੰਟਰੋਡਕਸ਼ਨ।
ਮੇਰਾ ਨਾਮ ਕਰਨਜੀਤ ਸਿੰਘ ਹੈ ਜੀ। ਮੈਂ ਹਾਊਸਿੰਗ ਬੋਰਡ HAG society sector 3 ਦਾ ਪ੍ਰੈਜ਼ੀਡੈਂਟ ਹਾਂ। ਇੱਥੇ ਸਾਨੂੰ ਮੇਜਰ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਪਈਆਂ ਜੀ, ਸਾਡੀ ਸੜਕਾਂ ਜਿਹੜੀਆਂ ਉਹ ਲਾਸਟ 5-7 ਸਾਲ ਹੋ ਗਏ, ਸੜਕਾਂ ਦਾ ਕੋਈ ਮਤਲਬ ਧਿਆਨ ਨਹੀਂ, ਕਿਸੇ ਪੋਲੀਟੀਸ਼ਨ ਦਾ, ਕਿਸੇ ਬਿਊਰੋਕਰੇਟ ਦਾ, ਕਿਸੇ ਦਾ ਧਿਆਨ ਨਹੀਂ ਸੀ। ਸੈਵਰਲ ਲੈਟਰਸ ਵੀ ਦਿੱਤੀਆਂ ਹਰ ਡਿਪਾਰਟਮੈਂਟ ਨੂੰ, ਪੁੱਡਾ ਨੂੰ, ਕਾਰਪੋਰੇਸ਼ਨ ਨੂੰ। ਉਹ ਇੱਕ ਦੂਜੇ ਦੇ ਕੰਮ ਸੁੱਟਦੇ। ਪੁੱਡਾ ਵਾਲੇ ਕਹਿੰਦੇ ਕਾਰਪੋਰੇਸ਼ਨ ਵਾਲੇ ਬਣਾਉਣਗੇ, ਕਾਰਪੋਰੇਸ਼ਨ ਵਾਲੇ ਕਹਿੰਦੇ ਪੁੱਡਾ ਵਾਲੇ ਬਣਾਉਣਗੇ। ਸਟਰੀਟ ਲਾਈਟਸ ਦਾ ਮਸਲਾ ਹੈ, ਸਟਰੀਟ ਲਾਈਟਸ ਕਾਰਪੋਰੇਸ਼ਨ ਕਰਦਾ ਹੈ, ਉਹ ਵੀ ਕੋਈ ਜਗਦੀਆਂ, ਕੋਈ ਨਹੀਂ ਜਗਦੀਆਂ। ਬਿਜਲੀ ਦੇ ਪੋਲਸ ਨੇ, ਗਾਰਬੇਜ ਲਿਫਟਿੰਗ ਹੈ, ਮਤਲਬ ਟੋਟਲੀ ਨਿਗਲੈਕਟਡ ਕਾਲੋਨੀ ਹੈ ਜਿਹਦੇ ਵੱਲ ਧਿਆਨ ਹੀ ਕੋਈ ਨਹੀਂ ਕਰਦਾ। ਪੁੱਡਾ ਸੁੱਟਦਾ ਕਾਰਪੋਰੇਸ਼ਨ ਦੇ, ਕਾਰਪੋਰੇਸ਼ਨ ਕਹਿੰਦਾ ਪੁੱਡਾ ਕਰੇਗਾ। ਅਸੀਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਸਾਡੀ ਅਪੀਲ ਹੈ ਕਿ ਜੇਕਰ ਪ੍ਰਾਪਰਟੀ ਟੈਕਸ ਪੂਰੇ ਪੈਨ ਅੰਮ੍ਰਿਤਸਰ ਤੇ ਐਪਲੀਕੇਬਲ ਹੈ, ਤੇ ਅਗਰ ਇਹ ਪੁੱਡਾ ਕਾਲੋਨੀ ਹੈ, ਫਿਰ ਇੱਥੇ ਪ੍ਰਾਪਰਟੀ ਟੈਕਸ ਵੀ ਐਪਲੀਕੇਬਲ ਨਹੀਂ ਹੋਣਾ ਚਾਹੀਦਾ? ਜੇ ਤੁਸੀਂ ਡਿਵੈਲਪਮੈਂਟ ਨਹੀਂ ਕਰਨੀ ਤਾਂ ਸਾਡੇ ਕੋਲ ਪ੍ਰਾਪਰਟੀ ਟੈਕਸ ਕਿਸ ਚੀਜ਼ ਦਾ ਲੈ ਰਹੇ ਹੋ? ਦੂਸਰੀ ਗੱਲ, ਜੇ ਜਿਹੜੇ ਸਮਾਰਟ ਸਿਟੀ ਦੇ ਫੰਡਸ ਆਉਂਦੇ ਆ, ਉਹ ਪੈਨ ਅੰਮ੍ਰਿਤਸਰ ਵਾਸਤੇ ਆਉਂਦੇ ਆ। ਇਹਦੇ 'ਚ ਕੋਈ ਇਹ ਨਹੀਂ ਹੁੰਦਾ ਕਿ ਪੁੱਡਾ ਕਾਲੋਨੀ ਵੱਖਰੀ ਹੈ ਜਾਂ ਤੁਹਾਡੇ ਕੋਈ ਕਾਰਪੋਰੇਸ਼ਨ ਦੀ ਕਾਲੋਨੀ ਅਲੱਗ ਹੈ, ਇੰਪਰੂਵਮੈਂਟ ਟਰਸਟ ਅਲੱਗ ਹੈ। Smart city funds are for pan Amritsar, ਤੇ ਉਹਦੇ ਜਿਹੜੇ ਫੰਡਸ ਨੇ ਉਹ ਵੀ ਡਿਪਲੋਏ ਨਹੀਂ ਕੀਤੇ ਜਾਂਦੇ। ਸਾਨੂੰ ਇਹ ਕਿਹਾ ਜਾਂਦਾ ਕਿ ਪੁੱਡਾ ਕਾਲੋਨੀ ਜੇ ਇੱਥੇ ਕੰਮ ਨਹੀਂ ਕਰਨਾ। ਇੱਥੇ ਗਾਰਬੇਜ ਵਾਲਾ ਆਉਂਦਾ ਹੈ, ਇੱਕ ਦਿਨ ਛੱਡ ਕੇ ਆਉਂਦਾ ਹੈ। ਵਾਈ ਸੋ? ਪੂਰੇ ਅੰਮ੍ਰਿਤਸਰ 'ਚ ਗਾਰਬੇਜ ਲਿਫਟਿੰਗ ਰੋਜ਼ ਹੁੰਦੀ ਹੈ, ਇੱਥੇ ਇੱਕ ਦਿਨ ਛੱਡ ਕੇ ਕਿਉਂ ਆਉਂਦਾ ਗਾਰਬੇਜ ਵਾਲਾ? ਗ੍ਰੀਨ ਵੇਸਟ ਹੈ, ਗ੍ਰੀਨ ਵੇਸਟ ਚੁੱਕਣ ਕੋਈ ਨਹੀਂ ਆਉਂਦਾ। ਸਟਰੀਟ ਲਾਈਟਸ ਨੇ, ਉਹ ਅੱਧੀਆਂ ਖਰਾਬ ਹੈ, ਕੋਈ ਚਲਦੀ ਹੈ, ਕੋਈ ਨਹੀਂ ਚਲਦੀ। ਬਿਜਲੀ ਦੇ ਪੋਲਸ ਨੇ, ਤੁਸੀਂ ਦੇਖਿਆ ਪੋਲਸ ਕੋਈ ਮਤਲਬ ਕੋਈ ਡਿੱਗਣ ਦੀ ਕਗਾਰ 'ਤੇ ਹੈ, ਕੋਈ ਕੱਲ੍ਹ ਨੂੰ ਕੋਈ ਹਾਦਸਾ ਹੋ ਜਾਏ। 11,000 ਕੇਵੀ ਦੀ ਜਿਹੜੀ ਵਾਇਰ ਹੈ, ਉਹਦਾ ਕੋਈ ਸਾਂਭ ਸੰਭਾਲ ਨਹੀਂ ਡਿਪਾਰਟਮੈਂਟ ਦੀ। ਮਤਲਬ ਅਸੀਂ ਕਿਹਨੂੰ ਜਾ ਕੇ ਕਹੀਏ? ਐਮਐਲਏ ਸਾਹਿਬ ਨੂੰ ਲੈਟਰ, ਸੈਵਰਲ ਰਿਪਰੈਜ਼ੈਂਟੇਸ਼ਨ ਦਿੱਤੀਆਂ, ਉਹਨਾਂ ਦਾ ਕੋਈ ਅੱਗੇ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ। ਸਾਡੇ ਹਲਕਾ ਇੰਚਾਰਜ ਹੁਣ ਕਰਮਜੀਤ ਸਿੰਘ ਰਿੰਟੂ ਜੀ ਲੱਗੇ ਆ ਜਿਹੜੇ ਨਵੇਂ, ਉਹਨਾਂ ਨੂੰ ਵੀ 6 ਮਹੀਨੇ, 8 ਮਹੀਨੇ ਹੋ ਗਏ, ਉਹਨਾਂ ਨੇ ਵੀ ਕੋਈ ਧਿਆਨ ਨਹੀਂ, ਉਹਨਾਂ ਦਾ ਵੀ ਕੋਈ ਵਿਜ਼ਿਟ ਨਹੀਂ ਕੀਤੀ। ਅਸੀਂ ਕਾਲਸ ਵੀ ਕੀਤੀਆਂ, ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਜੀ ਹੈ, ਉਹਨਾਂ ਨੂੰ ਵੀ ਅਪਰੋਚ ਕੀਤਾ, ਕਿਸੇ ਦਾ ਕੋਈ ਧਿਆਨ ਹੀ ਨਹੀਂ। ਟੋਟਲ ਨਿਗਲੈਕਟਡ ਕਾਲੋਨੀ ਹੈ। ਤੇ ਅਸੀਂ ਫਿਰ ਰਿਕੁਐਸਟ ਕਰਦੇ ਹਾਂ ਫਿਰ ਪੋਲੀਟੀਸ਼ੀਅਨਸ ਨੂੰ ਵੀ, ਫਿਰ VOTING time ਤੇ ਫਿਰ ਸਾਡੇ ਕੋਲ, ਸਾਡੀ ਕਾਲੋਨੀ 'ਚ ਫਿਰ ਕਾਈਂਡਲੀ ਨਾ ਆਇਆ ਜਾਏ ਫਿਰ ਉਹਨਾਂ ਵੱਲੋਂ।
ਹਾਊਸਿੰਗ ਬੋਰਡ ਕਲੋਨੀ ਦੀ ਦਿੱਕਤਾਂ ਤੁਸੀਂ ਸੁਣਿਆ। ਅਸੀਂ ਖੜ੍ਹੇ ਹਾਂ ਤਾਂ ਪਾਰਕ ਦੇ ਵਿੱਚ, ਸੈਂਟਰਲ ਦੇ ਵਿੱਚ ਇੱਕ ਪਾਰਕ ਹੈ ਜੋ ਕਿ ਥੋੜ੍ਹਾ ਮੇਨਟੇਨ ਲੱਗ ਰਿਹਾ ਹੈ, ਬਟ ਮੇਨਟੇਨੈਂਸ ਜਿਹੜੀ ਹੈਗੀ ਉਹ ਰੈਜ਼ੀਡੈਂਟਸ ਦੇ ਆਪਣੇ ਖਰਚੇ ਤੇ ਹੁੰਦੀ ਪਈ ਹੈ। ਜੇ ਟੈਕਸਿਸ ਪੇ ਕਰ ਰਹੇ ਹੈ, ਪਾਰਕ ਨੂੰ ਮੇਨਟੇਨ ਆਪ ਕਰਦੇ ਪਏ ਹੈ, ਤੇ ਘੱਟੋ ਘੱਟ ਬਾਕੀ ਜੋ ਚੀਜ਼ਾਂ ਹੈਗੀਆਂ ਨੇ ਉਹਨਾਂ ਦੇ ਤੇ ਸੰਬੰਧਿਤ ਵਿਭਾਗ ਜਿਹੜੇ ਹੈਗੇ ਆ ਉਹ ਧਿਆਨ ਰੱਖਣ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, Fastway ਨਿਊਜ਼।